ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਨੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਬੇਰੁਜ਼ਗਾਰੀ ਵਾਲੇ ਹਾਲਾਤਾਂ ਤੋਂ ਪਰੇਸ਼ਾਨ ਹੋ ਕੇ ਨੌਜਵਾਨ ਵਿਦੇਸ਼ਾਂ ਵਿੱਚ ਜਾ ਰਹੇ ਹਨ, ਪਰ ਵਿਦੇਸ਼ਾਂ ਵਿੱਚ ਵੀ ਜਾ ਕੇ ਉਹਨਾਂ ਦੀ ਜ਼ਿੰਦਗੀ ਪਰਮਾਤਮਾ ਦੇ ਰਹਿਮ ਕਰਮ ਤੇ ਹੈ। ਅਜਿਹਾ ਹੀ ਇੱਕ ਮਾਮਲਾ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਗੋਤ ਪੋਖਰ ਦੇ ਇੱਕ ਨੌਜਵਾਨ ਦੀ ਅਮਰੀਕਾ ਵਿੱਚ ਹਾਦਸੇ ਦੌਰਾਨ ਹੋਈ ਮੌਤ ਤੋਂ ਮਿਲਦਾ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਅਤੇ ਉਹਨਾਂ ਦੇ ਮਾਪਿਆਂ ਅਨੁਸਾਰ ਗੁਰਪ੍ਰੀਤ ਸਿੰਘ ਉਰਫ ਜੇਪੀ, ਜਿਸ ਦੀ ਉਮਰ ਲਗਭਗ 33-34 ਸਾਲ ਹੈ, ਉਹ ਅੱਜ ਤੋਂ 8 ਸਾਲ ਪਹਿਲਾਂ ਅਮਰੀਕਾ ਵਿੱਚ ਚੰਗੇ ਭਵਿੱਖ ਨੂੰ ਲੈ ਕੇ ਗਿਆ ਸੀ, ਜਿੱਥੇ ਉਸ ਨੇ ਸਖਤ ਮਿਹਨਤ ਦੇ ਨਾਲ ਆਪਣਾ ਜੀਵਨ ਕਾਰੋਬਾਰ ਖੜਾ ਕੀਤਾ ਸੀ, ਵਧੀਆ ਜਿਹੜਾ ਆ ਕਾਰੋਬਾਰ ਖੜਾ ਕਰ ਲਿਆ ਸੀ ਅਤੇ ਅਜੇ ਵੀ ਖੁਦ ਆਪਣੀ ਨਿੱਜੀ ਕਾਰ ਉੱਤੇ ਉਧਰ ਦੀ ਕਾਰ ਸਰਵਿਸ ਕਰਦਾ ਸੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਨੌਜਵਾਨ ਦੇ ਪਿਤਾ ਗੁਰਬਖਸ਼ ਸਿੰਘ, ਅਮਰੀਕਾ ਰਹਿੰਦੇ ਜੀਜਾ ਸਰਨਜੀਤ ਸਿੰਘ ਸੰਨੀ ਅਤੇ ਦਾਦਾ ਕੁਲਦੀਪ ਸਿੰਘ, ਤਾਰਾ ਸਿੰਘ ਅਤੇ ਮਾਮਾ ਸੰਤੋਖ ਸਿੰਘ ਨੇ ਦੱਸਿਆ ਕਿ ਹਾਦਸੇ ਵਾਲੇ ਦਿਨ 7 ਫਰਵਰੀ ਨੂੰ ਗੁਰਪ੍ਰੀਤ ਸਿੰਘ ਕੁਝ ਸਵਾਰੀਆਂ ਨੂੰ ਲੈ ਕੇ ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਉਣ ਲਈ ਜਾ ਰਿਹਾ ਸੀ ਤਾਂ ਰਸਤੇ ਵਿੱਚ ਉਸ ਨੂੰ ਕਾਰ ਚਲਾਉਂਦੇ ਸਮੇਂ ਦੌਰਾ ਪੈ ਗਿਆ, ਜਿਸ ਕਾਰਨ ਉਸ ਦੀ ਗੱਡੀ ਸੜਕ ਵਿੱਚ ਡਿਵਾਈਡਰ ਨਾਲ ਟਕਰਾ ਕੇ ਬੁਰੀ ਤਰ੍ਹਾਂ ਹਾਦਸਾਗ੍ਰਸਤ ਹੋ ਗਈ। ਇਸ ਹਾਦਸੇ ਵਿੱਚ ਗੁਰਪ੍ਰੀਤ ਸਿੰਘ ਜੇਪੀ ਨੂੰ ਗੰਭੀਰ ਸੱਟਾਂ ਲੱਗੀਆਂ, ਜਿਸ ਵਿੱਚ ਉਸ ਦੀ ਰੀੜ੍ਹ ਦੀ ਹੱਡੀ ਵੀ ਕਰੈਕ ਹੋ ਗਈ। ਉਹਨਾਂ ਨੇ ਦੱਸਿਆ ਕਿ ਹਸਪਤਾਲ ਵਿੱਚ ਉਸ ਦਾ ਵਧੀਆ ਇਲਾਜ ਚੱਲ ਰਿਹਾ ਸੀ ਅਤੇ 1-2 ਦਿਨ ਤੱਕ ਉਸ ਨੇ ਘਰ ਪਰਤ ਆਉਣਾ ਸੀ, ਪਰ ਇਸ ਦੌਰਾਨ ਹਸਪਤਾਲ ਵਿੱਚ ਹੀ ਉਸ ਨੂੰ ਇੱਕ ਵਾਰ ਫਿਰ ਆਏ ਹਾਰਟ ਅਟੈਕ ਕਾਰਨ ਉਸ ਦੀ ਮੌਤ ਹੋ ਗਈ। ਉਹਨਾਂ ਨੇ ਦੱਸਿਆ ਕਿ ਉਸ ਦੀ ਪਤਨੀ ਅਤੇ ਦੋ ਛੋਟੀਆਂ ਬੱਚੀਆਂ ਵੀ ਅਮਰੀਕਾ ਵਿੱਚ ਉਸ ਦੇ ਕੋਲ ਹੀ ਸਨ। ਇਸ ਤੋਂ ਇਲਾਵਾ ਉਸ ਦੀ ਭੈਣ ਅਤੇ ਉਸ ਦਾ ਸਹੁਰਾ ਪਰਿਵਾਰ ਵੀ ਉੱਥੇ ਹੀ ਸੀ। ਗੁਰਪ੍ਰੀਤ ਸਿੰਘ ਦੇ ਜੀਜਾ ਸਰਨਜੀਤ ਸਿੰਘ ਸਨੀ ਨੇ ਦੱਸਿਆ ਕਿ ਗੁਰਪ੍ਰੀਤ ਸਿੰਘ ਬਹੁਤ ਹੀ ਹੋਣਹਾਰ ਅਤੇ ਮਿਲਾਪੜੇ ਸੁਭਾਅ ਦਾ ਨੌਜਵਾਨ ਸੀ ਅਤੇ ਉਸ ਨੇ ਆਪਣੀ ਮਿਹਨਤ ਨਾਲ ਬਹੁਤ ਵਧੀਆ ਕਾਰੋਬਾਰ ਸਥਾਪਿਤ ਕੀਤਾ ਸੀ, ਪਰ ਪਰਮਾਤਮਾ ਦੇ ਹੁਕਮ ਉਸ ਨਾਲ ਉਸ ਦੇ ਸਵਾਸ ਇੱਥੋਂ ਤੱਕ ਹੀ ਲਿਖੇ ਹੋਣ ਕਾਰਨ ਉਹ ਸਾਨੂੰ ਸਦੀਵੀ ਵਿਛੋੜਾ ਦੇ ਗਿਆ ਹੈ। ਇਸ ਮੌਕੇ ਮ੍ਰਿਤਕ ਦੇ ਵਾਰਸਾਂ ਨੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹ ਪੰਜਾਬ ਦੀ ਜਵਾਨੀ ਦਾ ਰੁਜ਼ਗਾਰ ਇੱਥੇ ਹੀ ਪੈਦਾ ਕਰਨ ਅਤੇ ਜੋ ਲੋਕ ਇਸ ਵੇਲੇ ਅਮਰੀਕਾ ਵਿੱਚ ਪਹੁੰਚ ਚੁੱਕੇ ਹਨ, ਉਹਨਾਂ ਦੇ ਭਵਿੱਖ ਲਈ ਵੀ ਅਮਰੀਕਾ ਸਰਕਾਰ ਨਾਲ ਗੱਲਬਾਤ ਕੀਤੀ ਜਾਵੇ। ਜੇਕਰ ਨਵੇਂ ਜਾਣ ਵਾਲਿਆਂ ਉੱਤੇ ਪਾਬੰਦੀ ਹੈ ਤਾਂ ਪਹਿਲਾਂ ਪਹੁੰਚ ਚੁੱਕੇ, ਜੋ ਕਿ ਘਰ-ਬਾਰ ਵੇਚ ਕੇ ਅਤੇ ਜ਼ਮੀਨ ਜਾਇਦਾਦ ਵੇਚ ਕੇ ਉੱਥੇ ਪਹੁੰਚੇ ਹਨ, ਉਹਨਾਂ ਨੂੰ ਜ਼ਰੂਰ ਉੱਥੇ ਪੱਕੇ ਪੈਰੀ ਉੱਥੋਂ ਦੇ ਵਸਿੰਦਿਆਂ ਦੇ ਤੌਰ ਤੇ ਵਸਾਇਆ ਜਾਵੇ।
ਗੁਰਪ੍ਰੀਤ ਸਿੰਘ ਦੀ ਮੌਤ ਦੇ ਨਾਲ ਉਹਨਾਂ ਦੇ ਪਿੰਡ ਤੋਂ ਇਲਾਵਾ ਇਲਾਕੇ ਅਤੇ ਸਕੇ ਸੰਬੰਧੀਆਂ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਬਹੁਤ ਹੀ ਚਿੰਤਾ ਤੇ ਦੁਖੀ ਕਰ ਦੇਣ ਵਾਲੀ ਇਹ ਸਾਰੀ ਜਿਹੜੀ ਗੱਲਬਾਤ ਸਾਹਮਣੇ ਆਈ ਹੈ। ਹਾਲਾਂਕਿ ਨੌਜਵਾਨ ਤਾਂ ਆਪਣੇ ਸੁਨਹਿਰੀ ਭਵਿੱਖ ਦੇ ਲਈ ਹੀ ਆਪਣਾ ਦੇਸ਼ ਛੱਡ ਕੇ ਵਿਦੇਸ਼ੀ ਹੋ ਜਾਂਦੇ ਨੇ, ਪਰ ਕੀ ਪਤਾ ਹੁੰਦਾ ਆ ਕਿ ਦੇਸ਼ ਛੱਡਣ ਤੋਂ ਬਾਅਦ ਵਾਪਸ ਮੁੜ ਉਸ ਦੇਸ਼ ਦੇ ਵਿੱਚ ਆਇਆ ਜਾਏ, ਜਿੰਦੇ ਜੀ ਕਿ ਨਾ ਆਇਆ ਜਾਏ। ਦੋਸਤੋ, ਬੜੇ ਦੁੱਖ ਦੀ ਗੱਲ ਹੈ ਕਿ ਇਹ ਸਾਰੀ ਘਟਨਾ ਗੋਤ ਖੋਖਰ ਦੇ ਵਿੱਚ ਜਿਹੜੀ ਏ ਉਹ ਇਸ ਨੌਜਵਾਨ ਨਾਲ ਹੋਈ, ਜੋ ਕਿ ਇਸ ਟਾਈਮ ਅਮਰੀਕਾ ਦੇ ਵਿੱਚ ਰਹਿ ਰਿਹਾ ਸੀ ਤੇ ਉੱਥੇ ਹਾਰਟ ਅਟੈਕ ਆਉਣ ਦੇ ਨਾਲ ਇਸ ਨੌਜਵਾਨ ਦੀ ਜਿਹੜੀ ਏ ਮੌਤ ਹੋ ਜਾਂਦੀ ਹੈ। ਹਾਲਾਂਕਿ ਪਰਿਵਾਰ, ਬੱਚੇ ਵੀ ਉੱਥੇ ਹੀ ਇਹਦੇ ਨਾਲ ਜਿਹੜੇ ਰਹਿ ਰਹੇ ਨੇ, ਪਰ ਪਿੱਛੇ ਰਹਿੰਦਾ ਪਰਿਵਾਰ ਕਾਫੀ ਜ਼ਿਆਦਾ ਦੁਖੀ ਪਾਇਆ ਗਿਆ। ਤੁਸੀਂ ਕੀ ਕਹਿਣਾ ਚਾਹੋਗੇ ਇਹ ਸਾਰੀ ਗੱਲਬਾਤ ਦੇ ਉੱਤੇ, ਜੋ ਬੱਚੇ ਪੰਜਾਬ ਛੱਡ ਕੇ ਬਾਹਰ ਦੇ ਮੁਲਕਾਂ ਦੇ ਲਈ ਧੱਕੇ ਖਾ ਰਹੇ ਨੇ ਰੋਜੀ ਰੋਟੀ ਦੇ ਲਈ, ਉਹਨਾਂ ਦੇ ਲਈ ਦੋ ਸ਼ਬਦ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ। ਚੈਨਲ ਨਾਲ ਬਣੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।
ਗੁਰਪ੍ਰੀਤ ਸਿੰਘ ਜੇਪੀ ਹੈ ਨਾਂ ਜੀ। 27 ਤਰੀਕ ਨੂੰ ਐਕਸੀਡੈਂਟ ਹੋਇਆ ਸੀ ਜਨਵਰੀ ਦੀ, ਮਿਲਵਾਕੀ ਸ਼ਹਿਰ, ਅਮਰੀਕਾ 'ਚ। ਇਹ 2018 ਚ ਗਏ ਸੀ। ਹਾਂਜੀ, ਇਹ ਪਹਿਲਾਂ ਕੱਲਾ ਸੀਗਾ, ਵਾਈਫ ਗਈ ਨੂੰ 2-2.5 ਸਾਲ ਹੋ ਚੱਲੇ, ਪੱਕਾ ਨਹੀਂ ਹੋਇਆ, ਵਰਕ ਪਰਮਿਟ ਤੇ ਸੀ।
ਤੇ
ਗੱਡੀ ਚਲਾਉਂਦੇ ਚਲਾਉਂਦੇ ਪਤਾ ਨਹੀਂ ਲੱਗਾ ਉਹਨਾਂ ਨੂੰ ਕੀ ਹੋ ਗਿਆ ਤੇ ਡਿਵਾਈਡਰ ਨਾਲ ਗੱਡੀ ਵੱਜ ਗਈ। ਨਹੀਂ, ਮੌਕੇ ਤੇ ਨਹੀਂ, ਬਿਲਕੁਲ ਠੀਕ ਹੋ ਗਏ ਸੀ ਹਸਪੀਟਲ ਦੇ ਵਿੱਚ।
ਅੱਛਾ।
ਉਸ ਤੋਂ ਬਾਅਦ ਸਵੇਰ ਨੂੰ ਛੁੱਟੀ ਮਿਲਣੀ, ਰਾਤ ਨੂੰ ਮੌਤ ਹੋ ਗਈ। ਇੱਕ ਬੇਟਾ, ਇੱਕ ਬੇਟੀ। ਨਹੀਂ, ਉੱਥੇ ਹੀ ਆ। ਉੱਥੋਂ ਉੱਪਰ ਉੱਥੇ ਕਰਨਾ ਸੰਸਕਾਰ।
ਉੱਥੇ ਬੱਚੇ ਕੱਚੇ ਆ।
ਬੱਚੇ ਕੱਚੇ ਆ ਨਾ, ਨੌਂ ਰਾਣੀ ਕੱਚੀ ਆ। ਅਜੇ ਵਰਕ ਪਰਮਿਟ ਤੇ ਆ, ਤੇ ਉਹਦੇ ਕਰਕੇ ਉੱਥੇ ਜਾਣਾ। ਮੇਰੇ ਪੇਪਰ ਉਹਨਾਂ ਨੇ ਮੈਸੇਜ ਭੇਜੇ ਆ ਮੈਂ।
ਤੁਹਾਡੇ ਜਾਣ ਤੇ ਫਿਰ ਸੰਸਕਾਰ?
ਹਾਂਜੀ, ਮੇਰੇ ਜਾਣ ਤੇ ਹੁਣ।
ਪ੍ਰੀਤ ਸਿੰਘ ਜੈਪੀ ਮੇਰੇ ਵੱਡੇ ਭਾਈ ਸਾਹਿਬ ਦਾ ਬੇਟਾ ਸੀ ਤੇ ਪੋਤਾ ਸੀ, ਤੇ ਉਹਦੇ ਪਿਤਾ ਗੁਰਬਖਸ਼ ਸਿੰਘ ਨੇ ਬੜੇ ਸ਼ੌਂਕ ਨਾਲ ਉਹਨੂੰ ਬਾਹਰ ਭੇਜਿਆ ਸੀ। ਉੱਥੇ ਇੱਕ ਅਣਹੋਣੀ ਘਟਨਾ ਘਟੀ ਕਿ ਟੈਕਸੀ ਚਲਾ ਰਿਹਾ ਸੀ ਤੇ ਉਹਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਤੋਂ ਬਾਅਦ 27 ਤਰੀਕ ਨੂੰ ਉਹਦਾ ਐਕਸੀਡੈਂਟ ਹੋ ਰਿਹਾ ਤੇ 2 ਤਰੀਕ ਨੂੰ ਇੱਕ ਆਪਰੇਟ ਹੋਇਆ ਉਹਦਾ ਰੀੜ੍ਹ ਦੀ ਹੱਡੀ ਦਾ, ਤੇ ਉਹ ਠੀਕ ਹੋ ਗਿਆ। ਦੂਜਾ ਉਹਦਾ ਬਾਂਹ ਦਾ ਆਪਰੇਟ 5 ਤਰੀਕ ਨੂੰ ਹੋਇਆ ਤੇ 5 ਤਰੀਕ ਨੂੰ ਉਹਦਾ ਮੈਨੂੰ ਫੋਨ ਆਇਆ ਵੀ ਪਾਪਾ, ਮੈਂ ਹੁਣ ਠੀਕ ਹਾਂ, ਬਾਥਰੂਮ ਮੈਂ ਤੁਰ ਕੇ ਜਾ ਰਿਹਾ। ਵੀਡੀਓ ਨਾਲ ਮੇਰੇ ਨਾਲ ਗੱਲ ਕਰਾਈ, ਸਭ ਕੁਝ ਦੇਖਿਆ ਮੈਂ ਜਾਂਦਾ ਬਾਥਰੂਮ 'ਚ। ਉਸ ਤੋਂ ਬਾਅਦ 5-6 ਤਰੀਕ ਨੂੰ, 7 ਤਰੀਕ ਨੂੰ ਬੁਖਾਰ ਹੋਇਆ ਉਹਨੂੰ। ਬੁਖਾਰ ਹੋਣ ਤੋਂ ਬਾਅਦ ਹਾਰਟ ਬੀਟ ਘਟੀ ਆ ਤੇ ਹਾਰਟ ਨੇ ਗਰੋਥ ਨਹੀਂ ਕੀਤਾ ਤੇ ਮੈਡੀਕਲ ਦੇ ਵਿੱਚ ਕੁਝ ਨਹੀਂ ਆ ਰਿਹਾ।
ਤੇ ਡਾਕਟਰਾਂ ਦਾ ਇਹ ਕਹਿਣਾ ਹੈ ਵੀ, ਸਾਡੇ ਰਿਸ਼ਤੇਦਾਰਾਂ ਦਾ ਕਹਿਣਾ ਹੈ ਵੀ ਉਹਨੂੰ ਹਾਰਟ ਬੀਟ ਘਟੀ ਉਹਦੀ, ਲੇਕਿਨ ਡਾਕਟਰਾਂ ਨੇ ਕੁਛ ਨਹੀਂ ਦੱਸ ਰਹੇ ਵੀ ਕੀ ਹੋਇਆ ਕੀ ਨਹੀਂ। ਤੇ ਸਾਡਾ ਬੱਚਾ ਸਾਡੇ ਕੋਲ ਵਿਛੜ ਗਿਆ, ਜਿਹਦਾ ਸਾਨੂੰ ਬੜਾ ਦੁੱਖ ਹੈ। ਪਿੱਛੇ ਉਹਦਾ ਪਿਤਾ ਜੀ ਹੈ, ਉਹਦੀ ਮਾਤਾ ਜੀ ਹੈ, ਉਹਦੀ ਦਾਦੀ ਹੈ, ਜਿਹੜੀ ਕਿ ਦਾਦੀ ਬਜ਼ੁਰਗ ਹੋਣ ਦੇ ਨਾਤੇ ਸ਼ੋਕ ਦੇ ਵਿੱਚ। ਅਸੀਂ ਸਾਰੇ, ਸਾਨੂੰ ਬਹੁਤ ਪਿਆਰ ਕਰਦਾ ਸੀ ਸਾਰਿਆਂ ਨੂੰ, ਸਾਨੂੰ ਬੜਾ ਦੁੱਖ ਹੈ। ਉਹਦੇ ਛੋਟੇ ਛੋਟੇ ਬੱਚੇ ਹਨ, ਘਰ ਵਾਲੀ ਵੀ ਕੱਚੀ ਹੈ। ਇੱਕ ਬੱਚੀ ਉਹਦੀ 6-7 ਸਾਲ ਦੀ ਹੈ ਤੇ ਇੱਕ ਬੱਚੀ 2 ਮਹੀਨੇ ਦੀ ਹੈ। ਤੇ ਇਸ ਕਰਕੇ ਉਹਨਾਂ ਨੂੰ ਦੇਖਦੇ ਹੋਏ ਕੱਚਿਆਂ ਨੂੰ, ਉਹਦੇ ਪਿਤਾ ਜੀ ਨੂੰ ਅਮਰੀਕਾ ਭੇਜਾਂਗੇ ਤੇ ਉਹ ਉੱਥੇ ਜਾ ਕੇ ਆਪ ਸੰਸਕਾਰ ਕਰੇਗਾ ਗੁਰਬਖਸ਼ ਸਿੰਘ। ਤੇ ਫਿਰ ਅਗਲੀ ਕਾਰਵਾਈ ਅਸਥੀਆਂ ਦੀ ਜੇ ਇੱਥੇ ਲਿਆਉਣੀ ਆ ਤੇ ਇੱਥੇ ਲਿਆਵਾਂਗੇ, ਨਾ ਉੱਥੇ ਕੀ ਕਾਰਵਾਈ ਹੁੰਦੀ ਉੱਥੇ ਦੀ, ਉਸ ਹਿਸਾਬ ਨਾਲ ਰਿਸ਼ਤੇਦਾਰ, ਭੈਣ ਭਰਾ, ਸੱਜਣ ਮਿੱਤਰ ਹੈਗੇ ਨੇ ਉੱਥੇ। ਉਸ ਬੇਟੇ ਦੇ ਗੁਰਪ੍ਰੀਤ ਸਿੰਘ ਦੀ ਭੈਣ ਵੀ ਉੱਥੇ ਹੈ, ਭਣੋਈਆ ਵੀ ਹੈਗਾ। ਤੇ ਉਹ ਜਿਸ ਤਰ੍ਹਾਂ ਸਾਰੇ ਰਿਸ਼ਤੇਦਾਰ ਭੈਣ ਭਰਾ ਦੱਸਣਗੇ, ਉਸ ਤਰੀਕੇ ਨਾਲ ਸਲਾਹ ਕਰਕੇ। ਹਾਂਜੀ, ਸਾਡੀ ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਥੋੜ੍ਹਾ ਬਹੁਤਾ ਸਰਕਾਰਾਂ ਜਾਗਣ, ਵਿਦੇਸ਼ ਮੰਤਰੀ ਟਰੰਪ ਨਾਲ ਗੱਲ ਕਰੇ ਕਿ ਜਿਹੜੇ ਪੈਸੇ ਬੱਚੇ ਖਰਚ ਕਰਕੇ ਜਾ ਰਹੇ ਹਨ, ਉਹਨਾਂ ਨੂੰ ਕਿਉਂ ਵਾਪਸ ਕੱਢ ਰਿਹਾ ਉੱਥੋਂ? ਅਗਲੀ ਪਨੀਰੀ ਨਾ ਲਓ ਤੇ ਲੇਕਿਨ ਇਹਨਾਂ ਨੂੰ ਤਾਂ ਉੱਥੇ ਰੱਖੋ, ਉਹਨਾਂ ਨੂੰ ਨੌਕਰੀ ਦਿਓ, ਰੁਜ਼ਗਾਰ ਦਿਓ। ਕਿਉਂ ਬੇੜਾ ਗਰਕ ਕਰ ਰਹੇ ਪੰਜਾਬ ਦਾ ਰਲ ਮਿਲ ਕੇ ਦੋਨੇ ਸਰਕਾਰਾਂ, ਪੰਜਾਬ ਗੌਰਮੈਂਟ ਤੇ ਸੈਂਟਰ ਗੌਰਮੈਂਟ ਵੀ? ਇਹਦਾ ਹੱਲ ਕਰੋ ਕੋਈ। ਬੱਚਿਆਂ ਦਾ ਨੁਕਸਾਨ ਹੋ ਰਿਹਾ, ਬੱਚੇ ਮਰ ਰਹੇ, ਡਿਪਰੈਸ਼ਨ ਦੇ ਮਰੀਜ਼ ਹੋ ਰਹੇ ਨੇ, ਜਿਨ੍ਹਾਂ ਨੂੰ ਕਰ ਰਹੇ ਨੇ, ਮਾਂ ਪਿਓ ਪਿੱਛੇ ਮਰ ਰਹੇ ਨੇ, ਉੱਥੇ ਬੱਚੇ ਮਰ ਰਹੇ ਨੇ ਡਿਪਰੈਸ਼ਨ ਦੇ ਵਿੱਚ। ਹੁਣ ਸਾਡੇ ਬੱਚੇ ਦਾ ਕੀ ਕਾਰਨ ਹੋ ਸਕਦਾ ਡਿਪਰੈਸ਼ਨ ਦੇ ਵਿੱਚ? ਉਹ ਵੀ ਪਹਿਲਾਂ ਟਰਾਲਾ ਚਲਾਉਂਦਾ ਸੀ, ਚੰਗੇ ਪੈਸੇ ਕਮਾਉਂਦਾ ਸੀ, ਬਾਅਦ ਚ ਉਹਨੂੰ ਟੈਕਸੀ ਚਲਾਉਣੀ ਪਈ, ਜਿਹਦੇ ਘਰ ਦਾ ਗੁਜ਼ਾਰਾ ਨਹੀਂ ਚੱਲਦਾ ਸੀ। ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਕਿ ਇਸ ਵੱਲ ਧਿਆਨ ਦੇਣ ਤੇ ਪੰਜਾਬ ਦੀ ਜਵਾਨੀ ਨੂੰ ਬਚਾਉਣ। ਇਹ ਸਾਡੀ ਬੇਨਤੀ ਹੈ।